ਕਦੇ ਵੀ ਕੋਈ ਕੰਮ ਤੋਂ ਨਾ ਡਰਨਾ ਨਹੀਂ ਚਾਹੀਦਾ। ਆਹ ਦੇਖੋ ਯਾਰ, ਧੀ ਨੇ ਵਿਦੇਸ਼ਾਂ ਦੇ ਵਿੱਚ ਦੇਖੋ ਆਪਣੀ ਡਰੈਵਰੀ ਵੀ ਕਰਦੀ ਹੈ ਅਤੇ ਨਾਲੇ ਆਪਣੇ ਟਰੱਕ ਦਾ ਟਾਇਰ ਵੀ ਬਦਲ ਰਹੀ ਹੈ। ਇਹ ਹੁੰਦੀ ਹੈ ਦਲੇਰੀ ਦੇ ਕੰਮ। ਕਿੰਨੇ ਹੌਸਲੇ ਦੇ ਨਾਲ ਨਾ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਸਰਦਾਰ ਜੀ ਵੱਲੋਂ ਨਾ ਇੱਕ ਗੱਲ ਸਮਝਾਈ ਜਾਂਦੀ ਹੈ ਵੀ ਜਿਹੜੀਆਂ ਜੀਵਨ ਦੇ ਵਿੱਚ ਚੀਜ਼ਾਂ ਆਪਣੇ ਕੋਲੇ ਹੁੰਦੀਆਂ, ਉਹਨਾਂ ਨੂੰ ਛੱਡ ਕੇ ਆਪਾਂ ਜਿਹੜੀਆਂ ਚੀਜ਼ਾਂ ਨਹੀਂ ਹੁੰਦੀਆਂ ਉਹਨਾਂ ਨੂੰ ਹਾਸਲ ਕਰਨਾ ਚਾਹੁੰਦੇ ਹੁੰਦੇ ਹਾਂ, ਅਤੇ ਪਰ ਉਹ ਹਾਸਲ ਕਰਨ ਦੀ ਬਜਾਏ ਦੱਬ ਕੇ ਮਿਹਨਤ ਕਰ ਰਹੇ ਅਤੇ ਆਪਣੇ ਸੁਪਨੇ ਸਾਰੇ ਪੂਰੇ ਹੋ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਵੀਰ ਦੀ ਦੇਖੋ ਕਲਾਕਾਰੀ ਯਾਰ, ਅੱਡੋ ਅੱਡੀ ਵੀਰ ਨੇ ਪੱਥਰ ਇਕੱਠੇ ਕਰਕੇ ਨਾ ਅਤੇ ਦੇਖੋ ਕਿੰਨੀ ਸੋਹਣੀ ਯਾਰ ਕਲਾਕਾਰੀ ਦਿਖਾਈ ਹੈ ਯਾਰ, ਕਿੰਨੇ ਘੈਂਟ ਰੰਗ ਭਰੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਠੇਕੇਦਾਰ ਨੂੰ ਨਾ ਕਿਸੇ ਨੇ ਰਾਏ ਦੇਤੀ ਵੀ ਲੈਟਰਨ ਬਾਥਰੂਮ ਵੀ ਬਣਾ ਲਾ ਨਵੇਂ, ਅਤੇ ਪਤੰਦਰ ਨੇ ਜਿਹੜੇ ਵਿੱਚ ਨਹਾਉਂਦਾ ਹੁੰਦਾ ਸੀਗਾ ਉਹ ਵਧੀਆ ਹੈਗਾ ਸੀ ਸੈੱਟ, ਅਤੇ ਉਹਨੂੰ ਢਾਹ ਕੇ ਅਤੇ ਨਵਾਂ ਬਣਾਉਣ ਲੱਗ ਗਿਆ। ਰੀਸ ਵੀ ਨਹੀਂ ਕਰਨੀ ਚਾਹੀਦੀ ਬਈ ਯਾਰ ਕਿਸੇ ਦੀ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।